ਸਾਰੇ ਉਰਲੀ ਸਾਈਡ ਲਾ ਦੇ ਯਾਰ। ਓਏ ਬਾਈ ਆਹ ਲਿਆ, ਚੱਲ ਕੋਈ ਨਹੀਂ, ਸੌਰੀ ਹੋ ਗਈ, ਹੁਣ ਤਾਂ ਗਲਤੀ ਮੰਨ ਲੈ, ਹੁਣ ਤਾਂ ਕੋਈ ਕਸੂਰ ਨਹੀਂ।
ਹੁਣ ਵਧਾਈ ਹੋਣਾ ਬਸ।
ਓਕੇ ਆ ਜਾ ਇੱਧਰ ਨੂੰ ਹੋ ਜਾ, ਵੀਡੀਓ ਬਣਾਓ, ਖੁ- ਖੁਸ਼ ਹੋ ਕੇ ਸਾਰੇ ਜਣੇ, ਲੜਿਆ ਨਾ ਕਰੋ, ਮਿਲ ਕੇ ਰਹੋ ਸਾਰੇ ਭਾਈ ਹੋ ਤੁਸੀਂ। ਤੁਹਾਨੂੰ ਮੈਂ ਲੜਾ ਕੇ ਨਹੀਂ ਰਾਜੀ, ਤੁਸੀਂ ਮੈਨੂੰ ਰੋਕ ਲਾ ਲੜਾਈ ਤੋਂ, ਮੈਂ ਵੀ ਰਾਜੂ ਲੜਨਾ ਨਹੀਂ ਕਿਸੇ ਨਾਲ।
ਚਲੋ ਜੀ।
ਕੀ ਖੱਟਿਆ ਕਿਸੇ ਨੇ ਲੜਾਈ ਚੋਂ ਯਾਰ।
ਨਹੀਂ ਕੱਟਿਆ।
ਹਾਂ ਜੀ ਬਾਬਾ ਜੀ, ਤਿੰਨ ਤਾਂ ਮੇਮਨੀਆਂ ਨੇ, ਇੱਧਰ ਵੜ ਜਾ, ਉਹਨਾਂ ਦੀ ਵੀਡੀਓ ਨਾ ਖਰਾਬ ਹੋਈ। ਤੇ ਆ ਚੌਥਾ ਮੇਮਨਾ ਜੀ ਬਾਈ, ਪਿੱਛੇ ਨੂੰ ਮੜੀ,
ਤੁਸੀਂ ਘੁਮਾ ਲਓ ਇਦੋਂ ਤੇ
ਬਹੁਤ ਸੋਹਣਾ ਬੱਕਰਾ ਹੈ। ਚਾਰੇ ਲੈਣੇ ਨੇ ਬਾਬਾ ਜੀ, ਇੱਕੋ ਮੁੱਲ ਵੇਚਣ ਵਾਲਾ ਕਰੀ
ਮੈਂ ਚਾਲੀ ਹਜ਼ਾਰ ਕਰਦਾ।
ਨਾ, ਸਹੀ ਲਾਈਨ ਤੇ ਆ ਜਾ। ਅੱਜ ਗਾਹਕ ਮੰਡੀ ਚਾਹਨੀ ਆ ਰੌਲੇ ਕਰਕੇ ਆਪਾਂ ਅੜੀ ਨਹੀਂ ਕਰਨੀ, ਆਪਾਂ ਆਪਣਾ ਮਾਲ ਵੇਚਣਾ।
ਨਹੀਂ ਨਹੀਂ, ਅੜੀ ਤਾਂ ਕਾਹਦੀ ਆ,
ਤੇਰੀ ਵੀ ਰੋਟੀ ਬਣੇ, ਮੇਰੀ ਵੀ ਬਣੇ ਨਾ, ਗਰੀਬਾਂ ਦਾ ਵੀ ਕੰਮ ਬਣੇ, ਉਹਨਾਂ ਦੀ ਵੀਡੀਓ ਬਣੇ ਵਿਚਾਰਿਆਂ ਦੀ। ਆਸ ਕਰਕੇ ਆਏ ਆ ਕਿੰਨੇ ਬੰਦੇ
ਤੁਸੀਂ ਦੱਸ ਦਿਓ ਹੁਣ।
ਬਈ। ਸਾਈ ਗੱਲ ਆਪਾਂ ਸਿਆਣਾ ਬੰਦਾ, ਤੇਰੇ ਨਾਲ ਕੋਈ ਉਹ ਗੱਲ ਨਹੀਂ ਕਰਨੀ। ਮੈਂ ਤਾਂ ਗੱਲੇ ਮੁੱਲ
ਤੇ ਉਹ ਤਾਂ ਤੈਨੂੰ ਪਤਾ ਹੀ ਹੈ।
ਪੰਜ।
ਦੀ ਮੁੱਲ ਦੀ ਗੱਲ ਕਰੂੰ ਜਿਹੜੀ ਤੇਰੇ ਫਿੱਟ ਆਵੇ। ਉਧਰ
ਚਾਰ ਨਗ ਚਾਰ।
ਚਾਰ ਨਾਲ ਚਾਰ।
ਚਾਰ ਨੇ
ਮਾੜਾ ਜਿਹਾ ਕੱਟ ਲਿਓ ਮੁੰਡੇ। ਓਏ ਆ ਗਿਆ ਮੈਂ ਤਾਂ ਪੁੱਛ ਲੈਣਾ, ਪਰ ਦੇਖ ਲੈਣੇ ਚਲੋ ਜੋ ਕਿ ਆਪਾਂ ਨੂੰ ਕੀ ਹੈ। ਪੰਜ ਪੰਜ ਹਜ਼ਾਰ ਕਹਿੰਦਾ ਬਾਬਾ ਜੀ,
ਨਹੀਂ
ਗੁੱਸਾ ਨਾ ਮੇਰੇ ਤੇ ਕਰੀ, ਅਗਲੇ ਕਹਿੰਦੇ ਨੇ, ਲੈਣ ਵਾਲੇ ਕਹਿੰਦੇ ਨੇ, ਮੈਂ ਤਾਂ ਵਿੱਚ ਵਿਚਾਲੇ ਵਾਲਾ।
ਨਹੀਂ ਨਹੀਂ, ਗੁੱਸਾ ਕਾਹਦਾ, ਮੇਰੀ ਗੱਲ ਹੁਣ ਭਾਵੇਂ ਦੋ ਹਜ਼ਾਰ ਕਹਿ ਦੇ।
ਕਿਉਂ ਬਈ ਤਰਨੋਂ ਰਾਜੂ, ਆਪਾਂ ਕਿਹੜਾ ਕੋਈ ਗਲਤ ਬੰਦੇ ਨਹੀਂ ਪਤਾ, ਵਿੱਚ ਵਿਚਾਲੇ ਆ, ਮੰਨ ਨਾ ਮੰਨ, ਫਿਰ ਇਹ ਦੱਸਦੇ ਵੀ ਨਹੀਂ ਹੈਗੇ।
ਚੱਕ ਮੁੰਡਾ ਜੀ।
ਹਾਂ ਲਓ ਜੀ ਲਓ, ਇਹ ਦੱਸਦੇ ਵੀ ਨਹੀਂ ਬਾਈ ਹੈਗੇ। ਫਿਰ ਮਾੜਾ ਤਕੜਾ ਤੇਰਾ ਵਿੱਚੇ ਚਾਰ ਇਕੱਠੇ ਵਿਕਦੇ ਨੇ,
ਵੇਖਣੇ ਤਾਂ ਇਕੱਠੇ ਰਾਜੂ, ਵਿਕ ਤਾਂ ਜਾਣੀ ਹੈ।
ਪੁੱਛ ਲੈ ਕਿੰਨੇ ਕਹਿੰਦਾ ਹੈ।
ਫਿਰ ਜਾਇਜ਼ ਦੱਸ ਦੇ।
ਸਾਢੇ ਅੱਠ ਨੂੰ ਦੇ।
ਸਾਢੇ ਅੱਠ ਨੂੰ ਨਹੀਂ ਹੁੰਦੇ,
ਨਹੀਂ ਹੁੰਦੇ, ਨਹੀਂ ਹੁੰਦੇ।
ਇਹ ਪੰਜ ਨੂੰ ਕਹਿੰਦੇ ਨੇ, ਪਰ ਪੰਜ ਨੂੰ ਮੈਨੂੰ ਘੱਟ ਹੈ, ਮੈਨੂੰ ਪਤਾ ਵੀ ਇਹ ਵੀ ਘਾਟੇ 'ਚ ਨੇ। ਉਹਦਾ ਹੱਥ ਕਰ, ਪੂਰੇ ਛੇ ਹਜ਼ਾਰ ਨੂੰ ਮੇਮਨੇ ਵੇਚਤੇ ਤੇਰੇ। ਮਾੜੇ ਤਕੜੇ ਵਿੱਚੇ ਜਾਂਦੇ ਐ,
ਉਹ ਨਹੀਂ, ਮਾੜਾ ਕੋਈ ਹੈ ਹੀ ਨਹੀਂ ਇਹਨਾਂ ਚ, ਸਾਰੇ ਚੰਗੇ ਆ ਬੱਚੇ। ਤੂੰ ਰਾਜੂ ਮੇਰੀ ਗੱਲ, ਮੇਰਾ ਮਾਲ ਸਾਰਾ ਦੇਖ ਕੇ ਆਇਆ, ਬੋਕ ਬੱਕਰੀ ਸਾਰਾ
ਦੇ ਦੇ। ਤੇਰਾ ਐ ਨਾ ਓਕੇ ਦੀ ਰਿਪੋਰਟ ਹੈ, ਤੇਰਾ ਮਾੜਾ ਕੁਛ ਨਹੀਂ।
ਤੇ ਫੇਰ
ਮੰਡੀ ਹੈ, ਮੰਡੀ ਦੇ
ਸਾਰਾ ਹੁਣ ਬੱਕਰੀਆਂ ਤੋਂ ਦੇਖ ਕੇ ਆਇਆ ਸਾਰਾ ਕੁਝ।
ਜੇ ਚੰਗਾ ਹੈ ਤੇਰਾ ਮਾਲ ਤਾਂ ਹੀ ਵਿਕਿਆ ਰਹੇ ਨਹੀਂ, ਸਾਨੂੰ ਕੀ ਲੋੜ ਤੀ ਵੇਚਣ ਦੀ ਹੈ ਵੀ। ਵਿੱਚ ਆ ਮੇਮਣਾ ਆ ਗਿਆ, ਆ ਦੇਖੋ ਆ ਮੇਮਣਾ, ਤੇ ਤਿੰਨਾਂ ਮੇਮਨੀਆਂ ਨੇ, ਇਹਨੇ ਪਾਲਣੀਆਂ ਨੇ, ਤੇਰੇ ਹੱਥੋਂ ਬੂਟਾ ਲੱਗ ਜੂ ਦੇ ਘਰੇ।
ਉਹ ਨਹੀਂ, ਉਹ ਲੱਗ ਜੂ ਚ ਮਾੜਾ ਜਿਹਾ ਇੱਧਰੋਂ ਵੀ ਹੋ ਗਿਆ, ਇੰਨੀ ਨਹੀਂ ਗੱਲ।
ਬਾਈ ਮਾੜਾ ਮੋਟਾ ਦਮ ਹੈਗਾ ਤੁਹਾਡੇ 'ਚ ਹੈ?
ਦਮ ਹੈਗਾ ਜੀ। ਤੂੰ ਕਰਦੇ ਰਾਜੂ ਕਹਿੰਦਾ ਬਹੁਤਾ ਨਾ, ਹਾਂ ਬਹੁਤਾ ਨਾ ਨਾ ਇਹਨਾਂ ਨੂੰ ਮਾਰੀ ਨਾ ਉਹਨਾਂ ਨੂੰ।
ਬਾ ਮੈਂ ਹੀ ਕਰ ਦਵਾਂ, ਛੱਡ ਪਰਾਂ ਫਿਰ, ਕਾਹਨੂੰ ਖਿੱਚਣਾ ਹੈ? ਨਾ ਨਾ, ਮੈਂ ਤਾਂ ਰੱਬ ਨੂੰ ਜਾਨ ਦੇਣੀ ਆ ਬਈ, ਮੈਂ ਤਾਂ ਦੋ ਰੁਪਏ ਤੋਂ ਖੁਸ਼ ਹੋ ਕੇ ਲੈਣੇ ਨੇ।
ਕਰਦੇ ਕਰਦੇ ਹਾਂ।
ਲੈ ਭਾਈ ਸਾਢੇ ਛੇ ਨੂੰ ਹੋ ਗਏ, ਦੇਣੇ ਨਹੀਂ ਹੁਣ ਜਾਵਾਂ ਜ਼ਮੀਨ ਦੇਣੇ,
ਨਹੀਂ ਹੁੰਦਾ ਨਾ,
ਬਸ ਰਹਿਣ ਦੇ।
ਅੱਠ ਤੋਂ ਘੱਟ ਨਹੀਂ ਦਿੰਦਾ।
ਅੜੀ ਨਾ ਕਰ।
ਕੋਈ ਅੜੀ ਨਹੀਂ, ਬੱਚੇ ਵੀ ਦੇ ਪੂਰੇ ਪਲੇ ਪਏ ਆ।
ਅੱਠ
ਖੜ ਜਾ ਦੋ ਮਿੰਟ, ਉਰੇ ਆ ਉਰੇ ਆ।
ਉਹ ਖੜੇ
ਤਾਂ ਦੇਣੇ ਤਾਂ ਹੈ ਨਹੀਂ, ਪਰ ਮੈਂ ਤੈਨੂੰ ਭਜਾ ਕੇ ਜਾਊਂਗਾ। ਪੂਰੇ ਸੱਤ ਨੂੰ ਹੋ ਗਏ। ਚੁੱਪ ਕਰ ਜਾ, ਚੁੱਪ ਕਰ ਜਾਓ।
ਉਹ ਨਹੀਂ ਹੁੰਦੇ।
ਉਹ ਲੈਣਾ ਹੁੰਦਾ ਬਾਪੂ ਬਹੁਤ ਘਟ
ਉਹ ਨਹੀਂ, ਮੈਂ ਕਿਹਾ ਆਖੇ ਵੀ ਲੱਗ।
ਹੈਂ, ਮੈਂ ਕੋਈ ਨਹੀਂ ਜੋ ਪੰਜ ਸੌ ਨੀ ਲੈਣਾ ਇਹਨਾਂ ਚੋਂ, ਦੋ ਸੌ ਦੋ ਸੌ ਹੀ ਲੈਣਾ ਮੈਂ ਤਾਂ ਤੇਥੋਂ।
ਗਏ। ਉਹ ਛੋਟਾ ਹੈ।
ਉਹ ਕੋਈ ਨਹੀਂ, ਉਹ ਤਾਂ ਜਿਹੜੇ ਤੇਰੇ ਆ ਉਹ ਤਾਂ ਦੇਣੀ ਆ।
ਅੱਠ ਸੌ ਹੀ ਬਣੂ ਮੇਰਾ ਤਾਂ, ਮੈਥੋਂ ਨਾ ਡਰ।
ਨਹੀਂ,
ਦੇ ਦੇ। ਹੈਂ,
ਅੱਠ ਤੋਂ ਘੱਟ ਨਹੀਂ।
ਅੜੀ ਹੈ ਤੇਰੀ?
ਕੋਈ ਅੜੀ ਨਹੀਂ ਯਾਰ, ਮੈਨੂੰ ਹੁਣ ਦੀਂਦਾ ਮੂਰੇ, ਬੱਚਿਆਂ ਦਾ ਵੀ ਦੀਂਦਾ।
ਲੈ ਦੀਂਦਾ ਮੈਨੂੰ ਵੀ ਪੜ ਗਏ ਸਾਢੇ ਸੱਤ ਨੂੰ। ਖੋਲ ਬਈ, ਬਸ ਹੁਣ ਚੁੱਪ ਕਰ।
ਬਸ ਚੱਲ ਖੋਲ। ਉਹ ਤਾਂ ਹੋ ਹੀ ਗਿਆ ਹੁਣ ਤਾਂ, ਰੀਝ ਪੂਰੀ ਕਰਤੀ, ਹੋ ਗਿਆ ਹੁਣ।
ਹਾਂ, ਖੁਸ਼ ਕਰਕੇ ਇਹਨੂੰ ਛੋੜ, ਜੋ ਮਰਜ਼ੀ ਕਰਦੀ।
ਹੁਣ ਤੁਹਾਨੂੰ ਕੋਈ ਨਹੀਂ ਕਰਦਾ, ਉਹ ਮੰਗੀ ਉਹ ਮੰਗੀ ਦੇ ਦੀ ਬਸ ਉਹ ਚੱਲ ਠੀਕ ਹੈ, ਖੋਲੋ ਜੀ।
ਬਸ ਠੀਕ ਹੈ, ਹੋ ਗਏ। ਉਹ ਨਹੀਂ ਮੁੱਕਰਦੇ, ਉਹਨਾਂ ਨੂੰ ਵੀ ਆਪਣੇ ਤੇ ਭਰੋਸਾ ਵਿਚਾਰਿਆਂ ਨੂੰ।
ਵਾਹ, ਹੋ ਗਏ ਉਹਨਾਂ ਦੇ ਕੋਈ ਨਹੀਂ। ਚਲੋ ਜੀ, ਖੋਲੋ ਖੋਲੋ, ਚਲੋ ਜੀ, ਕਰੋ ਬਸ।
ਵੀ ਬੱਚੇ ਚੰਗੇ ਆ।
ਉਹ ਚੰਗੇ ਤੇ ਹੀ ਲਾਇਆ ਜੀ, ਲਾਇਆ।
ਆ ਬੱਚੇ ਵਿਕੇ ਆ ਜੀ ਸਾਢੇ ਸੱਤ ਸੱਤ ਹਜ਼ਾਰ ਨੂੰ।
ਦੇਖ ਲਓ, ਕੰਨ ਕੇ ਮੂੰਹ ਤੇ ਦਿਖਾਓ।
ਬਾਈਆਂ ਨੂੰ, ਦੇਖਣ ਵਾਲਿਆਂ ਨੂੰ, ਵੀਡੀਓ ਵਾਲਿਆਂ ਨੂੰ ਦੱਸਦੇ ਹਾਂ ਅਸੀਂ ਵੀ ਜਿਨ੍ਹਾਂ ਜਿਨ੍ਹਾਂ ਦੇ ਚੈਨਲਾਂ ਦੀ ਵੀਡੀਓ ਦੇਖੋਗੇ, ਸਾਰਿਆਂ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ।
ਬਿਲਕੁਲ ਸਬਸਕ੍ਰਾਈਬ
ਸੱਚਾਈ ਦਾ ਸੌਦਾ ਸਾਢੇ ਸੱਤ ਹਜ਼ਾਰ ਨੂੰ, ਪੂਰੇ ਵਧੀਆ ਕੁਆਲਿਟੀ ਦੇ ਬੱਚੇ ਐ ਤੇ ਕੰਨਾਂ ਕੁੰਨਾਂ ਵਾਲੇ, ਪੂਰੀ ਕੰਨਾਂ ਦੀ ਕੁਆਲਿਟੀ ਤੇ ਚੰਗੇ ਲਾਲ ਡੱਬੇ, ਜੋ ਕਿ ਬੇਗੇ ਦੀ ਬਲੱਡ ਲਾਈਨ ਆਪਣੇ ਦੇਵ ਬਾਈ ਦੀ ਬਲੱਡ ਲਾਈਨ ਚੱਲੀ ਹੋਈ ਹੈ ਤੇ ਇਹਨਾਂ ਦਾ ਇੱਕੋ ਹੀ ਕਾਰੋ ਪਰਿਵਾਰ ਹੈ ਸਾਰਾ।
ਕਰੀ ਜੋ।
ਲਾਣੇਦਾਰ ਆਇਆ ਬੇਗੇ ਲਹਿਰੇ ਤੋਂ। ਚੰਗੀਆਂ ਬੱਕਰੀਆਂ ਇਹਦੇ ਲਈ ਰੱਖੀਆਂ ਹੋਈਆਂ, ਮੇਰਾ ਖਿਆਲ ਚਾਲੀ ਪੰਜਾਹ।
ਹੈਗੇ।
ਚੰਗਾ ਇੱਕ ਤਾਂ ਬੋਕ ਆ ਖੜਾ, ਇੱਕ ਦੋ ਘਰੇ ਵੀ ਹੋਣਗੇ। ਚੰਗੇ ਬੋਕ ਨੇ। ਜਿਹੜਾ ਬਾਈ ਦੇਵ ਲਵੇ ਡੱਬਾ ਬੋਕ ਹੁੰਦਾ ਸੀ ਨਾ, ਉਹ ਬਲੱਡ ਲਾਈਨ ਚੋਂ ਉਹਨਾਂ ਦਾ ਖੂਨ ਹੈ ਇਹ ਸਾਰਿਆਂ ਦਾ। ਤੇ ਸਾਨੂੰ ਸਾਰੇ ਪਿੰਡਾਂ ਦਾ ਪਤਾ ਵੀ ਕਿਹੜੇ ਚੰਗਾ ਕਿਹੜੇ ਮੰਦਾ ਹੈ।
ਹੁਣ ਬਾਪੂ,
ਸਾਨੂੰ ਤਾਂ ਦੱਸਣਾ ਤਾਂ ਲੱਗਦਾ ਹੀ ਅਗਲੇ ਨੂੰ।
ਚਲੋ ਹੋ ਗਿਆ ਜੀ, ਚਲੋ ਜੀ।
ਅਗਲਾ ਕਹਿੰਦਾ ਰਾਜੂ ਹੋਰੀ ਰਿਜ਼ਲਟ ਨਹੀਂ ਦੱਸਦੇ। ਇਹ ਰਿਜ਼ਲਟ ਵੀ ਤੁਹਾਨੂੰ ਵੀਡੀਓ ਰਾਹੀਂ ਅਸੀਂ ਦੱਸਤਾ
ਹੁਣ ਇਹਨਾਂ ਨੂੰ ਵੀ ਵਧੀਆ ਪੰਨੀ, ਇਹ ਵੀ ਅੱਗੇ ਤਿਆਰੀ ਕਰਨ।
ਵੀ ਇਹਨਾਂ ਨੂੰ ਵੀ ਮਹਾਰਾਜ ਵਾਧਾ ਕਰੇ, ਵਿਚਾਰਿਆਂ ਨੇ ਨਵਾਂ ਕੰਮ ਛੇੜਿਆ, ਪਾਲ ਲੈਣਗੇ।
ਹਾਂ, ਵਾਧਾ ਕਰਿਆ ਜੀ ਬਸ।
ਇਹਦੇ ਹੱਥੋਂ ਬੂਟਾ ਲੱਗ ਗਿਆ ਇਹਨਾਂ ਦੇ ਘਰੇ।
ਬਹੁਤ ਵਧੀਆ ਨੇ ਬੱਚੇ। ਹਾਂ, ਬਹੁਤ ਵਧੀਆ ਨੇ ਬਹੁਤ।
ਠੀਕ ਹੈ ਨਾ ਗੱਲ? ਮਹਾਰਾਜ ਵਾਧਾ ਕਰਨ ਵਾਲਾ ਪਰਮਾਤਮਾ ਹੈ। ਲਿਆਓ ਬਾਈ, ਪੈਸੇ ਦਿਓ, ਪੈਸੇ ਦੇਈਏ ਲਾਂਦਾ।
ਲਓ ਜੀ, ਕਰੋ ਮੂੰਹ ਮਿੱਠਾ ਕਰਾਓ।
ਉਰੇ ਆ ਜਾ ਤੂੰ ਮੇਰੇ ਲਵੇ, ਵੀਡੀਓ 'ਚ ਆ ਜਾ।
ਆ ਜਾ। ਰਾਜੂ ਦਾ ਮੂੰਹ ਮਿੱਠਾ ਕਰਾਓ ਗੁੜ ਨਾਲ।
ਕੋਈ ਨਹੀਂ, ਆਪੀ ਹੋ ਜਾਊ। ਆਪਣਾ ਹੱਕ ਕੋਈ ਨਹੀਂ ਰੱਖਦਾ,
ਇਹ ਪੈਸੇ ਨਾਲ ਹੁੰਦਾ ਰਾਜੂ ਦਾ, ਗੁੜ ਨਾਲ ਹੁੰਦਾ।
ਆਪਣਾ ਹੱਕ ਕੋਈ ਨਹੀਂ ਰੱਖਦਾ, ਕੋਈ ਨਹੀਂ।
ਹਾਂ, ਕੋਈ ਨਹੀਂ ਰੱਖਦਾ, ਕੋਈ ਨਹੀਂ।
ਹਾਂਜੀ, ਸਾਢੇ ਸੱਤ ਨੂੰ ਹੋਇਆ ਹੈ।
ਤੀਹ ਹੋ ਗਿਆ, ਤੀਹ ਹੋ ਗਿਆ।
ਆ ਸਾਈ ਵਾਲਾ ਮੈਨੂੰ ਦੇ। ਲਓ ਜੀ ਮਹਾਰਾਜ, ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਜੀ।
ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ। ਤੀਹ ਦੁਬਾਰਾ ਗਿਣ ਲਓ ਜੀ। ਆਹ ਤੁਹਾਡਾ ਸਾਈ ਵਾਲਾ ਜੀ ਫੜੋ।
ਕੋਈ ਨਹੀਂ, ਬਸੇ ਤੇਰੇ ਕੰਨੀ ਵਗ ਜੂ।
ਕੋਈ ਨਹੀਂ, ਟਕਿਆਈ ਨਾ ਲਵਾਂਗੇ ਬਾਈ। ਆ ਲਓ ਜੀ, ਰਬੜ ਲਾ ਲਓ।